ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੈਰੀ ਸਲਵਾਰ ਦੀ ਕਟਿੰਗ ਕਰਨੀ ਦੱਸਾਂਗੇ। ਕੈਰੀ ਸਲਵਾਰ ਵਿੱਚ ਬੈਲਟ ਵੀ ਨਹੀਂ ਲੱਗਦੀ ਤੇ ਇਹਦੇ ਵਿੱਚ ਵਲ ਵੀ ਨਹੀਂ ਪੈਂਦੇ। ਆਪਾਂ ਸਭ ਤੋਂ ਪਹਿਲਾਂ ਆਪਾਂ ਸਲਵਾਰ ਦਾ ਨਾਪ ਲੈ ਲੈਣਾ। ਨਾਪ ਜਿਹੜੀ ਮੈਂ ਸਲਵਾਰ ਕੱਟੀ ਉਹਦੀ 33 ਇੰਚ ਤਿਆਰ ਹੈ ਤੇ ਆਪਾਂ 3 ਇੰਚ ਪਲੱਸ ਕਰਾਂਗੇ ਨੇਫੇ ਲਈ ਤੇ ਸਿਲਾਈ ਮਾਰਜਨ ਲਈ, ਤੇ ਆਪਾਂ 36 ਇੰਚ ਸਲਵਾਰ ਦੀ ਕਟਿੰਗ ਕਰਾਂਗੇ। 36 ਇੰਚ ਆਪਾਂ ਬਾਲਿਆਂ ਦੀ ਕਟਿੰਗ ਕਰਨ ਲੱਗੇ ਹਾਂ। ਹੁਣ 15 ਇੰਚ ਆਪਾਂ ਬਾਲਿਆਂ ਦੀ ਚੌੜਾਈ ਰੱਖਣੀ ਹੈ। ਹੁਣ ਆਪਾਂ ਲੱਗੇ ਹਾਂ ਜੀ ਕੁੰਦਿਆਂ ਦੀ ਕਟਿੰਗ ਕਰਨ। ਕੁੰਦਿਆਂ ਦੀ ਕਟਿੰਗ ਕਰਨ ਵੇਲੇ ਆਪਾਂ ਕੱਪੜਾ ਜਿਹੜਾ ਉਹ ਵਰਸਰ ਨਾਲ ਫੋਲਡ ਕਰ ਲੈਣਾ ਹੈ। ਇਧਰੋਂ ਓਪਨ ਸਾਈਡ ਹੈ, ਇਧਰੋਂ ਬੰਦ ਸਾਈਡ ਹੈ। ਹੁਣ ਆਪਾਂ ਕੁੰਦਿਆਂ ਤੇ ਨਿਸ਼ਾਨ ਲਗਾਵਾਂਗੇ ਲੰਬਾਈ ਦਾ। ਲੰਬਾਈ ਆਪਾਂ 36 ਇੰਚ ਤਿਆਰ ਰੱਖਣੀ ਹੈ। ਆਸਨ ਤੇ ਆਪਾਂ ਨਿਸ਼ਾਨ ਦੁੱਗੇ ਲਗਾਵਾਂਗੇ 15 ਇੰਚ ਦੀ। ਦੂਸਰੀ ਸਾਈਡ ਆਪਾਂ ਇੱਧਰ ਆਸਨ ਦਾ ਨਿਸ਼ਾਨ ਲਗਾਵਾਂਗੇ ਉਸ ਦੇ ਉਲਟ, ਤੇ ਉਦੋਂ ਅੱਗੇ ਆਪਾਂ ਲੈਂਥ ਦੀ ਨਿਸ਼ਾਨ ਲਗਾਉਣਾ। ਹੁਣ ਆਪਾਂ ਪੌਂਚਿਆਂ ਤੇ ਨਿਸ਼ਾਨ ਲਗਾਵਾਂਗੇ। ਪੌਂਚੇ ਦਾ ਨਿਸ਼ਾਨ ਆਪਾਂ 1.5 ਇੰਚ ਤੇ ਲਗਾਵਾਂਗੇ। ਹੁਣ ਆਪਾਂ ਕੁੰਦਿਆਂ ਦੇ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਿਆਂਗੇ ਤੇ ਇਸ ਦੀ ਕਟਿੰਗ ਕਰ ਦਿਆਂਗੇ। ਇੱਕ ਸਾਈਡ ਦੇ ਕੁੰਡੇ ਜੁਆਇੰਟ ਹੁੰਦੇ ਆ ਤੇ ਆਪਾਂ ਇਸ ਨੂੰ ਕਟਿੰਗ ਕਰਕੇ ਅਲੱਗ ਕਰ ਲਾਂਗੇ। ਇਸ ਤਰ੍ਹਾਂ ਆਪਣੀ ਇਹ ਕੈਰੀ ਸਲਵਾਰ ਦੀ ਕਟਿੰਗ ਕੰਪਲੀਟ ਹੋ ਜਾਂਦੀ ਹੈ।